Akshay Kumar ਦੇ ਸ਼ੋਅ 'ਚ ਚੱਲੀਆਂ ਚੱਪਲਾਂ। ਵੇਖੋ ਕਿਸ ਗੱਲ ਦੇ ਉੱਤੇ ਭੜਕੇ ਇਹ ਲੋਕ।
आप सबका बहुत बहुत धन्यवाद।
Tiger, tiger, tiger,
That is my happening moment.
Perfect. Perfect, perfect. Tiger, over to you. The happening moment that you would like to share with Lucknow audience.
Bollywood ਦੇ ਖਤਰੋਂ ਕੇ ਖਿਲਾੜੀ ਯਾਨੀ ਕਿ Akshay Kumar ਤੇ ਟਾਈਗਰ ਸ਼ਰੋਫ ਇਨੀ ਦਿਨੀ ਫਿਲਮ ਬੜੇ ਮੀਆਂ ਛੋਟੇ ਮੀਆਂ ਦੀ ਪ੍ਰਮੋਸ਼ਨ 'ਚ ਲੱਗੇ ਹੋਏ ਆ, ਕਿਉਂਕਿ ਇਹ ਫਿਲਮ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ। ਤਾਂ ਦੱਸ ਦਈਏ ਕਿ ਇਹਨਾਂ ਐਕਟਰਸ ਦੇ ਵੱਲੋਂ ਫਿਲਮ ਦੀ ਲਗਾਤਾਰ ਪ੍ਰਮੋਸ਼ਨ ਵੀ ਕੀਤੀ ਜਾ ਰਹੀ ਹੈ ਤੇ ਇਸੇ ਦੌਰਾਨ Akshay Kumar ਤੇ ਟਾਈਗਰ ਸ਼ਰੋਫ ਆਪਣੀ ਫਿਲਮ ਦੀ ਪ੍ਰਮੋਸ਼ਨ ਦੇ ਲਈ ਲਖਨਊ ਪਹੁੰਚਦੇ ਆ। ਤਾਂ ਕਿਹਾ ਜਾ ਰਿਹਾ ਹੈ ਕਿ ਇਸ ਲਾਈਵ ਸ਼ੋਅ ਦੇ ਲਈ Akshay Kumar ਤੇ ਟਾਈਗਰ ਸ਼ਰੋਫ ਇੱਥੇ ਲੇਟ ਪਹੁੰਚਦੇ ਆ, ਜਿਸ ਕਰਕੇ ਉੱਥੇ ਉਹਨਾਂ ਨੂੰ ਮਿਲਣ ਆਏ ਫੈਨਸ ਕਾਫੀ ਜ਼ਿਆਦਾ ਗੁੱਸੇ 'ਚ ਆ ਜਾਂਦੇ ਆ ਤੇ ਉਹਨਾਂ ਦੇ ਵੱਲੋਂ ਸਟੇਜ ਦੇ ਉੱਤੇ ਚੱਪਲਾਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ, ਕਿਉਂਕਿ Akshay Kumar ਔਰ ਟਾਈਗਰ ਸ਼ਰੋਫ ਇਸ ਪ੍ਰਮੋਸ਼ਨ ਦੇ ਉੱਤੇ ਲੇਟ ਪਹੁੰਚਦੇ ਆ। ਤੇ ਉੱਥੇ ਹੀ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਫੈਨਸ ਜੋ ਸੀਗੇ ਬੇਕਾਬੂ ਹੋ ਗਏ ਜਦੋਂ ਉਹਨਾਂ ਨੇ Akshay Kumar ਤੇ ਟਾਈਗਰ ਸ਼ਰੋਫ ਨੂੰ ਸਟੇਜ ਤੇ ਦੇਖਿਆ ਤੇ ਪੁਲਿਸ ਦੇ ਵੱਲੋਂ ਉਹਨਾਂ ਦੇ ਉੱਤੇ ਲਾਠੀ ਚਾਰਜ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਜੋ ਭੀੜ ਉੱਥੇ ਆਈ ਹੁੰਦੀ ਆ ਉਹ ਦੌੜਨਾ ਸ਼ੁਰੂ ਕਰ ਦਿੰਦੀ ਹੈ ਤੇ ਅਜਿਹੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਦੱਸ ਦਈਏ ਕਿ ਜੋ ਐਕਟਰ ਹੁੰਦੇ ਆ ਜਦੋਂ ਲਖਨਊ ਪਹੁੰਚਦੇ ਆ ਤੇ ਉਹਨਾਂ ਦੇ ਵੱਲੋਂ ਸਟੰਟ ਕਰਦਿਆਂ ਹੋਇਆਂ ਇਸ ਸਟੇਜ ਦੇ ਉੱਤੇ ਐਂਟਰੀ ਲਈ ਜਾਂਦੀ ਹੈ। ਦੋਨੋਂ ਸਟਾਰਸ ਨੂੰ ਦੇਖ ਕੇ ਪਬਲਿਕ ਕਾਫੀ ਜ਼ਿਆਦਾ ਐਕਸਾਈਟਿਡ ਹੋ ਜਾਂਦੀ ਹੈ ਤੇ ਚੀਕਦੀ ਚਿੱਲਾਂਦੀ ਹੋਈ ਨਜ਼ਰ ਆਉਂਦੀ ਹੈ। ਬਾਲੀਵੁੱਡ ਦੇ ਖਤਰੋਂ ਕੇ ਖਿਲਾੜੀ ਯਾਨੀ ਕਿ Akshay Kumar ਤੇ ਟਾਈਗਰ ਸ਼ਰੋਫ ਇਨੀ ਦਿਨੀ ਫਿਲਮ ਬੜੇ ਮੀਆਂ ਛੋਟੇ ਮੀਆਂ ਦੀ ਪ੍ਰਮੋਸ਼ਨ 'ਚ ਲੱਗੇ ਹੋਏ ਆ, ਕਿਉਂਕਿ ਇਹ ਫਿਲਮ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ। ਤਾਂ ਦੱਸ ਦਈਏ ਕਿ ਇਹਨਾਂ ਐਕਟਰਸ ਦੇ ਵੱਲੋਂ ਫਿਲਮ ਦੀ ਲਗਾਤਾਰ ਪ੍ਰਮੋਸ਼ਨ ਵੀ ਕੀਤੀ ਜਾ ਰਹੀ ਹੈ ਤੇ ਇਸੇ ਦੌਰਾਨ Akshay Kumar ਤੇ ਟਾਈਗਰ ਸ਼ਰੋਫ ਆਪਣੀ ਫਿਲਮ ਦੀ ਪ੍ਰਮੋਸ਼ਨ ਦੇ ਲਈ ਲਖਨਊ ਪਹੁੰਚਦੇ ਆ। ਤਾਂ ਕਿਹਾ ਜਾ ਰਿਹਾ ਹੈ ਕਿ ਇਸ ਲਾਈਵ ਸ਼ੋਅ ਦੇ ਲਈ Akshay Kumar ਤੇ ਟਾਈਗਰ ਸ਼ਰੋਫ ਇੱਥੇ ਲੇਟ ਪਹੁੰਚਦੇ ਆ, ਜਿਸ ਕਰਕੇ ਉੱਥੇ ਉਹਨਾਂ ਨੂੰ ਮਿਲਣ ਆਏ ਫੈਨਸ ਕਾਫੀ ਜ਼ਿਆਦਾ ਗੁੱਸੇ 'ਚ ਆ ਜਾਂਦੇ ਆ ਤੇ ਉਹਨਾਂ ਦੇ ਵੱਲੋਂ ਸਟੇਜ ਦੇ ਉੱਤੇ ਚੱਪਲਾਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ, ਕਿਉਂਕਿ Akshay Kumar ਔਰ ਟਾਈਗਰ ਸ਼ਰੋਫ ਇਸ ਪ੍ਰਮੋਸ਼ਨ ਦੇ ਉੱਤੇ ਲੇਟ ਪਹੁੰਚਦੇ ਆ। ਤੇ ਉੱਥੇ ਹੀ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਫੈਨਸ ਜੋ ਸੀਗੇ ਬੇਕਾਬੂ ਹੋ ਗਏ ਜਦੋਂ ਉਹਨਾਂ ਨੇ Akshay Kumar ਤੇ ਟਾਈਗਰ ਸ਼ਰੋਫ ਨੂੰ ਸਟੇਜ ਤੇ ਦੇਖਿਆ ਤੇ ਪੁਲਿਸ ਦੇ ਵੱਲੋਂ ਉਹਨਾਂ ਦੇ ਉੱਤੇ ਲਾਠੀ ਚਾਰਜ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਜੋ ਭੀੜ ਉੱਥੇ ਆਈ ਹੁੰਦੀ ਆ ਉਹ ਦੌੜਨਾ ਸ਼ੁਰੂ ਕਰ ਦਿੰਦੀ ਹੈ ਤੇ ਅਜਿਹੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਦੱਸ ਦਈਏ ਕਿ ਜੋ ਐਕਟਰ ਹੁੰਦੇ ਆ, ਜਦੋਂ ਲਖਨਊ ਪਹੁੰਚਦੇ ਆ ਤੇ ਉਹਨਾਂ ਦੇ ਵੱਲੋਂ ਸਟੰਟ ਕਰਦਿਆਂ ਹੋਇਆਂ ਇਸ ਸਟੇਜ ਦੇ ਉੱਤੇ ਐਂਟਰੀ ਲਈ ਜਾਂਦੀ ਹੈ। ਦੋਨੋਂ ਸਟਾਰਸ ਨੂੰ ਦੇਖ ਕੇ ਪਬਲਿਕ ਕਾਫੀ ਜ਼ਿਆਦਾ ਐਕਸਾਈਟਿਡ ਹੋ ਜਾਂਦੀ ਹੈ ਤੇ ਚੀਕਦੀ ਚਿੱਲਾਂਦੀ ਹੋਈ ਨਜ਼ਰ ਆਉਂਦੀ ਹੈ।